ਮੋਹਾਲੀ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੁੰਦੀ ਹੈ। ਡੇਢ ਕਿਲੋ ਦੇ ਲਗਭਗ ਜਿਹੜੀ ਹੈਰੋਇਨ ਹੈ ਉਹ ਬਰਾਮਦ ਕੀਤੀ ਗਈ ਹੈ। ਕੁਝ ਕਿਸ ਤਰੀਕੇ ਦੀ ਮੋਡਸ ਆਪਰੈਂਡੀ ਸੀ, ਕਿਸ ਤਰੀਕੇ ਦੇ ਨਾਲ ਇਹ ਪੂਰਾ ਕੰਮ ਕਰਦੇ ਸੀ, ਕਿਉਂਕਿ ਸਿੱਧੇ ਤੌਰ ਦੇ ਉੱਪਰ ਅ, ਤਸਕਰੀ ਜਿਹੜੀ ਹੈਗੀ ਹੈ ਵੱਖ-ਵੱਖ ਤਰੀਕਿਆਂ ਦੇ ਨਾਲ ਜਿਵੇਂ ਅ, ਸ਼ੁਰੂ ਹੋਈ ਹੈ। ਮੋਡਸ ਆਪਰੈਂਡੀ ਕਿਹੜੀ ਸੀ? ਇੱਕ ਹਾਫ ਜੈਕਟ ਜਿਹੜੀ ਅ, ਬਿਨ ਬਾਹਾਂ ਤੋਂ ਕਹਿ ਲਈ ਜਾਂ ਹਾਫ ਬਾਜੂ ਦੀ ਜੈਕਟ ਹੈ, ਉਸ ਦੇ ਵਿੱਚ ਹੈਰੋਇਨ ਭਰ ਕੇ ਉਸ ਨੂੰ ਵੱਖ-ਵੱਖ ਸੂਬਿਆਂ ਦੇ ਵਿੱਚ ਅ, ਜਿਹੜੀ ਉਸ ਨੂੰ ਤਸਕਰੀ ਉਸ ਦੀ ਕੀਤੀ ਜਾਂਦੀ ਸੀ। ਔਰ ਸਿੱਧੇ ਤੌਰ ਦੇ ਉੱਪਰ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਇਸ ਮਾਮਲੇ ਦੇ ਵਿੱਚ ਕਿੱਥੋਂ ਅ, ਜਿਹੜੀ ਹੈਗੀ ਹੈ ਅ, ਜਿਹੜੀ ਹੈਰੋਇਨ ਉਸ ਨੂੰ ਲਿਆਂਦਾ ਜਾਂਦਾ ਸੀ ਔਰ ਕਿਹੜੀ ਕਿਹੜੀ ਜਗ੍ਹਾ ਤੇ ਸਪਲਾਈ ਕੀਤਾ ਜਾਂਦਾ ਸੀ। ਫਿਲਹਾਲ ਦੋ ਅ, ਜਿਹੜੇ ਨੌਜਵਾਨ ਨੇ ਪੁਲਿਸ ਨੇ ਉਹ ਕਾਬੂ ਕੀਤੇ ਹੈ। ਔਰ ਇਹ ਵੀ ਦੱਸਦੀ ਕਿ ਇਸੇ ਅ, ਗੱਡੀ ਦੇ ਵਿੱਚ ਜੇਕਰ ਦੱਸੀ ਤਾਂ ਉਹਨਾਂ ਨੂੰ ਅ, ਲੈ ਕੇ ਜਿਹੜਾ ਹੈਗਾ ਉਹ ਜਾਇਆ ਜਾ ਰਿਹਾ ਹੈ। ਅ, ਔਰ ਉਸ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਅ, ਕਿਹੜੇ ਕਿਹੜੇ ਜਿਹੜੇ ਅ, ਲੋਕ ਇਨਵੋਲਵ ਸੀਗੇ, ਕਿਸ ਤਰੀਕੇ ਅ, ਦੀ ਜਿਹੜਾ ਇਹ ਪੂਰਾ ਕਾਰਵਾਈ ਸੀ, ਇਸ ਕਿਵੇਂ ਅ, ਇਸ ਨੂੰ ਅੰਜਾਮ ਦਿੱਤਾ ਜਾਂਦਾ ਸੀ, ਕਿਉਂਕਿ ਇਹ ਅ, ਲਗਭਗ ਡੇਢ ਕਿਲੋ ਜਿਹੜੀ ਹੈਰੋਇਨ ਹੈ ਇਸ ਨੂੰ ਕਿਸ ਕਿਸ ਜਗ੍ਹਾ ਦੇ ਉੱਪਰ ਸਪਲਾਈ ਕੀਤਾ ਜਾਂਦਾ ਸੀ, ਕਿੱਥੋਂ ਲਿਆਂਦਾ ਜਾਂਦਾ ਸੀ, ਇਹ ਸਭ ਪੂਰਾ ਕੁਝ ਜਿਹੜਾ ਹੈਗਾ ਪ੍ਰੈਸ ਕਾਨਫਰੰਸ ਕਰਕੇ ਇਸ ਦੀ ਜਾਣਕਾਰੀ ਫਿਲਹਾਲ ਐਸਐਸਪੀ ਵੱਲੋਂ ਦਿੱਤੀ ਗਈ ਹੈ। ਔਰ ਇਹ ਵੀ ਦੱਸਦੀ ਕਿ ਇਹ ਪੂਰਾ ਕੰਮ ਜਿਹੜਾ ਅਫਗਾਨ ਤੋਂ ਇਸ ਦੀ ਅ, ਜਿਹੜੀ ਹੈਗੀ ਹੈ ਤਸਕਰੀ ਅ, ਕੀਤੀ ਜਾਂਦੀ ਸੀ ਔਰ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਵੱਖ-ਵੱਖ ਸੂਬਿਆਂ ਦੇ ਵਿੱਚ ਨੂੰ ਲਿਆਂਦਾ ਜਾਂਦਾ ਸੀ। ਔਰ ਇਹ ਵੀ ਦੱਸਦੀ ਕਿ ਅ, ਇਸ ਦੇ ਵਿੱਚ ਜਿਹੜੇ ਸਿੱਧੇ ਤੌਰ ਦੇ ਉੱਪਰ ਅ, ਜਿਹੜੇ ਲੋਕ ਨੇ ਉਹ ਕੁਝ ਇੱਕ ਫਰੀਦਕੋਟ ਦਾ ਰਹਿਣ ਵਾਲਾ ਹੈ ਔਰ ਦੂਸਰਾ ਦੱਸੀ ਕਿ ਰੋਹਤਕ ਦਾ ਰਹਿਣ ਵਾਲਾ ਹੈ। ਇਹ ਦੋ ਨੌਜਵਾਨ ਜਿਹੜੇ ਪੁਲਿਸ ਵੱਲੋਂ ਹਿਰਾਸਤ ਚ ਲਏ ਗਏ ਨੇ ਔਰ ਕਿਸ ਤਰੀਕੇ ਦੇ ਨਾਲ ਤਸਕਰੀ ਕਰਦੇ ਸੀ, ਇਸ ਦੇ ਬਾਰੇ ਵੀ ਜਿਹੜੀ ਹੈਗੀ ਆ ਉਹ ਜਾਣਕਾਰੀ ਦਿੱਤੀ ਗਈ ਹੈ। ਮੋਹਾਲੀ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੁੰਦੀ ਹੈ। ਡੇਢ ਕਿਲੋ ਦੇ ਲਗਭਗ ਜਿਹੜੀ ਹੈਰੋਇਨ ਹੈ ਉਹ ਬਰਾਮਦ ਕੀਤੀ ਗਈ ਹੈ। ਕੁਝ ਕਿਸ ਤਰੀਕੇ ਦੀ ਮੋਡਸ ਆਪਰੈਂਡੀ ਸੀ, ਕਿਸ ਤਰੀਕੇ ਦੇ ਨਾਲ ਇਹ ਪੂਰਾ ਕੰਮ ਕਰਦੇ ਸੀ, ਕਿਉਂਕਿ ਸਿੱਧੇ ਤੌਰ ਦੇ ਉੱਪਰ ਅ, ਤਸਕਰੀ ਜਿਹੜੀ ਹੈਗੀ ਹੈ ਵੱਖ-ਵੱਖ ਤਰੀਕਿਆਂ ਦੇ ਨਾਲ ਜਿਵੇਂ ਅ, ਸ਼ੁਰੂ ਹੋਈ ਹੈ। ਮੋਡਸ ਆਪਰੈਂਡੀ ਕਿਹੜੀ ਸੀ? ਇੱਕ ਹਾਫ ਜੈਕਟ ਜਿਹੜੀ ਅ, ਬਿਨ ਬਾਹਾਂ ਤੋਂ ਕਹਿ ਲਈ ਜਾਂ ਹਾਫ ਬਾਜੂ ਦੀ ਜੈਕਟ ਹੈ, ਉਸ ਦੇ ਵਿੱਚ ਹੈਰੋਇਨ ਭਰ ਕੇ ਉਸ ਨੂੰ ਵੱਖ-ਵੱਖ ਸੂਬਿਆਂ ਦੇ ਵਿੱਚ ਅ, ਜਿਹੜੀ ਉਸ ਨੂੰ ਤਸਕਰੀ ਉਸ ਦੀ ਕੀਤੀ ਜਾਂਦੀ ਸੀ। ਔਰ ਸਿੱਧੇ ਤੌਰ ਦੇ ਉੱਪਰ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਇਸ ਮਾਮਲੇ ਦੇ ਵਿੱਚ ਕਿੱਥੋਂ ਅ, ਜਿਹੜੀ ਹੈਗੀ ਹੈ ਅ, ਜਿਹੜੀ ਹੈਰੋਇਨ ਉਸ ਨੂੰ ਲਿਆਂਦਾ ਜਾਂਦਾ ਸੀ ਔਰ ਕਿਹੜੀ-ਕਿਹੜੀ ਜਗ੍ਹਾ ਤੇ ਸਪਲਾਈ ਕੀਤਾ ਜਾਂਦਾ ਸੀ। ਫਿਲਹਾਲ ਦੋ ਅ, ਜਿਹੜੇ ਨੌਜਵਾਨ ਨੇ ਪੁਲਿਸ ਨੇ ਉਹ ਕਾਬੂ ਕੀਤੇ ਹੈ। ਔਰ ਇਹ ਵੀ ਦੱਸਦੀ ਕਿ ਇਸੇ ਅ, ਗੱਡੀ ਦੇ ਵਿੱਚ ਜੇਕਰ ਦੱਸੀ ਤਾਂ ਉਹਨਾਂ ਨੂੰ ਅ, ਲੈ ਕੇ ਜਿਹੜਾ ਹੈਗਾ ਉਹ ਜਾਇਆ ਜਾ ਰਿਹਾ ਹੈ। ਅ, ਔਰ ਉਸ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਕਿਹੜੇ ਕਿਹੜੇ ਜਿਹੜੇ ਅ, ਲੋਕ ਇਨਵੋਲਵ ਸੀਗੇ, ਕਿਸ ਤਰੀਕੇ ਅ, ਦੀ ਜਿਹੜਾ ਇਹ ਪੂਰਾ ਕਾਰਵਾਈ ਸੀ, ਇਸ ਕਿਵੇਂ ਅ, ਇਸ ਨੂੰ ਅੰਜਾਮ ਦਿੱਤਾ ਜਾਂਦਾ ਸੀ, ਕਿਉਂਕਿ ਇਹ ਅ, ਲਗਭਗ ਡੇਢ ਕਿਲੋ ਜਿਹੜੀ ਹੈਰੋਇਨ ਹੈ ਇਸ ਨੂੰ ਕਿਸ ਕਿਸ ਜਗ੍ਹਾ ਦੇ ਉੱਪਰ ਸਪਲਾਈ ਕੀਤਾ ਜਾਂਦਾ ਸੀ, ਕਿੱਥੋਂ ਲਿਆਂਦਾ ਜਾਂਦਾ ਸੀ, ਇਹ ਸਭ ਪੂਰਾ ਕੁਝ ਜਿਹੜਾ ਹੈਗਾ ਪ੍ਰੈਸ ਕਾਨਫਰੰਸ ਕਰਕੇ ਇਸ ਦੀ ਜਾਣਕਾਰੀ ਫਿਲਹਾਲ ਐਸਐਸਪੀ ਵੱਲੋਂ ਦਿੱਤੀ ਗਈ ਹੈ। ਔਰ ਇਹ ਵੀ ਦੱਸਦੀ ਕਿ ਇਹ ਪੂਰਾ ਕੰਮ ਜਿਹੜਾ ਅਫਗਾਨ ਤੋਂ ਇਸ ਦੀ ਅ, ਜਿਹੜੀ ਹੈਗੀ ਹੈ ਤਸਕਰੀ ਅ, ਕੀਤੀ ਜਾਂਦੀ ਸੀ ਔਰ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਵੱਖ-ਵੱਖ ਸੂਬਿਆਂ ਦੇ ਵਿੱਚ ਨੂੰ ਲਿਆਂਦਾ ਜਾਂਦਾ ਸੀ। ਔਰ ਇਹ ਵੀ ਦੱਸਦੀ ਕਿ ਅ, ਇਸ ਦੇ ਵਿੱਚ ਜਿਹੜੇ ਸਿੱਧੇ ਤੌਰ ਦੇ ਉੱਪਰ ਅ, ਜਿਹੜੇ ਲੋਕ ਨੇ ਉਹ ਕੁਝ ਇੱਕ ਫਰੀਦਕੋਟ ਦਾ ਰਹਿਣ ਵਾਲਾ ਹੈ ਔਰ ਦੂਸਰਾ ਦੱਸੀ ਕਿ ਰੋਹਤਕ ਦਾ ਰਹਿਣ ਵਾਲਾ ਹੈ। ਇਹ ਦੋ ਨੌਜਵਾਨ ਜਿਹੜੇ ਪੁਲਿਸ ਵੱਲੋਂ ਹਿਰਾਸਤ ਚ ਲਏ ਗਏ ਨੇ ਔਰ ਕਿਸ ਤਰੀਕੇ ਦੇ ਨਾਲ ਤਸਕਰੀ ਕਰਦੇ ਸੀ, ਇਸ ਦੇ ਬਾਰੇ ਵੀ ਜਿਹੜੀ ਹੈਗੀ ਆ ਉਹ ਜਾਣਕਾਰੀ ਦਿੱਤੀ ਗਈ ਹੈ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, DainikSavera ਟੀਵੀ, ਮੋਹਾਲੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।